ਬੜੀ ਵਾਰ ਕਮੈਂਟਰੀ ਵਾਲਿਆਂ ਨੇ ਬਹੁਤ ਨੁਕਸਾਨ ਕੀਤਾ। ਜੇ ਜੱਗੂ ਭਗਵਾਨਪੁਰ ਦੀ ਟੀਮ ਰਨ ਕਰਦੀ ਸੀ ਉੱਥੇ, ਤੇ ਜੱਗੂ ਭਗਵਾਨਪੁਰ ਜਿਹੜਾ ਉਸ ਉੱਥੇ ਫੈਡਰੇਸ਼ਨ ਚਲਾ ਰਿਹਾ ਸੰਦੀਪ ਦੇ ਨਾਲ, ਵੀ ਜੱਗੂ ਭਗਵਾਨਪੁਰ ਕੌਣ ਆ ਜਿਹੜਾ ਉਹ ਫੈਡਰੇਸ਼ਨ ਚਲਾ ਰਿਹਾ ਸੀ? ਦੁੱਲੇ ਬੱਗੇ ਪਿੰਡ ਤੇ ਗੋਲੀਆਂ ਚ ਗੋਲੀਆਂ ਚੱਲ, ਇਹ ਐਮ ਐਲ ਕੇ ਵੱਲੋਂ, ਸੰਦੀਪ ਵੱਲੋਂ ਜਾਂ ਕਿਹੜੇ ਕਿਹੜੇ ਪਲੇਅਰਾਂ ਵੱਲੋਂ ਚਲਵਾਈਆਂ ਗਈਆਂ, ਉਹ ਗੱਲ ਦਾ ਸੋਸ਼ਲ ਮੀਡੀਆ ਤੇ ਬਹੁਤ ਰੌਲਾ ਪਿਆ। ਉਸ ਤੋਂ ਬਾਅਦ ਜੋਤਾ ਮਹਿਮਦਵਾਲ ਕਬੱਡੀ ਦਾ ਵਧੀਆ ਪਲੇਅਰ ਸੀ, ਉਹਦੇ ਤੇ ਉਹਦੇ ਘਰ ਤੇ ਗੋਲੀਆਂ ਚੱਲੀਆਂ। ਉਸ ਤੋਂ ਬਾਅਦ ਰਿੰਕੂ ਖਰੈਤੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਨੇਡਾ ਦਾ ਬੈਸਟ ਰੇਡਰ ਸੀਗਾ ਜਿਹੜਾ, ਉਹਦੇ ਘਰ ਦੇ ਮੂਹਰੇ ਅਠਤਾਲੀ ਆਵਰ ਬੈਠੇ ਰਹੇ ਜੀ, ਜਾਂ ਤਾਂ ਖੇਡਣਾ ਪਊਗਾ ਨਹੀਂ ਫਿਰ ਬਾਹਰ ਨਿਕਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਹਾਂਜੀ, ਆਪਾਂ ਵੀਡੀਓ ਜਾਂ ਆਡੀਓ ਦੇ ਵਿੱਚ ਅੱਜ ਇਹ ਦੱਸਾਂਗੇ ਵੀ ਸੁਰਜਨ ਚੱਠੇ ਤੇ ਸੰਦੀਪ ਨੰਗਲ ਅੰਬੀਆਂ ਦਾ ਰੌਲਾ ਕੀ ਸੀਗਾ ਸਿੱਧੇ ਤਰੀਕੇ ਦੇ ਵਿੱਚ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਸਾਡੇ ਚੈਨਲ TEJPREETTALKS ਨੂੰ ਸਬਸਕ੍ਰਾਈਬ ਕਰਿਓ, Facebook page ਨੂੰ ਫੋਲੋ ਕਰਿਓ ਤੇ TikTok ਤੇ ਵੀ ਸਾਡਾ ਅਕਾਊਂਟ ਆ, ਤੁਸੀਂ ਉਸ ਤੇ ਵੀ ਸਾਡੇ ਨਾਲ ਜੁੜ ਸਕਦੇ ਹੋ। ਸਾਡੇ ਨਾਲ ਤੁਸੀਂ Instagram ਤੇ ਵੀ ਰਾਬਤਾ ਕਰ ਸਕਦੇ ਹੋ, ਕਿਉਂਕਿ ਸਾਰੇ ਖਾਤਿਆਂ ਤੇ ਨਾਮ ਆਪਣਾ TEJPREETTALKS same ਹੀ ਆ। ਇਸ ਟੌਪਿਕ ਤੇ ਮੈਨੂੰ ਵੀਡੀਓ ਬਣਾਉਣ ਦੀ ਇਸ ਕਰਕੇ ਲੋੜ ਪਈ, ਮੈਂ ਸੰਦੀਪ ਨੰਗਲ ਅੰਬੀਆਂ ਦੇ ਪਰਿਵਾਰ ਨਾਲ ਵੀ ਗੱਲ ਕੀਤੀ ਆ। ਕੁਝ ਦਿਨ ਪਹਿਲਾਂ ਮੈਂ ਦੇਖ ਰਿਹਾ ਸੀਗਾ ਇੱਕ ਫੇਸਬੁੱਕ ਵਾਰ ਛਿੜੀ ਵੀ ਹੈਗੀ ਹੈ, ਸਾਰੇ ਸੰਦੀਪ ਦੇ ਸੱਜਣ ਮਿੱਤਰ ਪਹਿਲਾਂ ਇਕੱਠੇ ਹੁੰਦੇ ਸੀ, ਕੁਛ ਸੰਦੀਪ ਦੀ ਮੌਤ ਤੋਂ ਬਾਅਦ ਅਲੱਗ ਹੋ ਗਏ, ਕੁਛ ਸੰਦੀਪ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਨਾਲ ਰੁਕ ਗਏ। ਕਿਉਂਕਿ ਇੱਕ ਦੇਖੋ ਤੁਸੀਂ, ਡਿੱਪੀ ਰਕਬੇ ਵੱਲੋਂ ਫੇਸਬੁੱਕ ਤੇ ਪੋਸਟਾਂ ਪਾਈਆਂ ਜਾ ਰਹੀਆਂ ਨੇ, ਉਹ ਕਹਿੰਦਾ ਵੀ ਉਹਨੇ ਸਿੱਧਮ ਸਿੱਧੇ ਸਵਾਲ ਉਠਾਏ ਆ, ਮੰਗੀ ਬੱਗੇ ਪਿੰਡ ਦਾ ਜੱਗੂ ਭਗਵਾਨਪੁਰੀਏ ਨਾਲ ਸਿੱਧਾ ਰਿਸ਼ਤਾ ਹੈਗਾ, ਵੀ ਮੰਗੀ ਬੱਗਾ ਪਿੰਡ ਜੱਗੂ ਭਗਵਾਨਪੁਰੀਏ ਦੀ ਸੱਜੀ ਬਾਂਹ ਗਈ। ਮੈਂ ਉਹ ਪੋਸਟ ਨਾਲ ਵੀ ਅਟੈਚ ਕਰੂੰਗਾ ਵੀ ਬਹੁਤ ਲੋਕ ਸੰਦੀਪ ਦੀ ਮੌਤ ਦਾ ਜਾਂ ਸੰਦੀਪ ਦੇ ਨਾਂ ਦਾ ਫਾਇਦਾ ਲੈਂਦੇ ਆ ਆਪਦੀਆਂ ਜੇਬਾਂ ਭਰਨ ਨੂੰ ਜਾਂ ਫੈਡਰੇਸ਼ਨਾਂ ਚਲਾਉਣ ਨੂੰ, ਫੈਡਰੇਸ਼ਨਾਂ ਦੇ ਮੋਢੀ ਬਣਨ ਨੂੰ। ਇਸ ਦੇ ਜਵਾਬ ਦੇ ਵਿੱਚ ਪੋਸਟ ਪਾਈ ਆ ਸੰਦੀਪ ਦੇ ਭਰਾ ਨੇ ਵੀ ਫੇਸਬੁੱਕ ਤੇ ਵੀ ਜਿਹੜੇ ਜਿਹੜੇ ਵੀਰ ਇਹ ਨੇਗੇ, ਇਹ ਸਾਡੇ ਨਾਲ ਖੜੇ ਹੈਗੇ, ਪਰਿਵਾਰ ਨਾਲ ਖੜੇ ਹੈਗੇ ਤੇ ਬਾਕੀ ਲੋਕਾਂ ਦੀਆਂ ਗੱਲਾਂ 'ਚ ਨਾ ਆਓ। ਇੱਕ ਦੋ ਪੋਸਟਾਂ ਪਾਈਆਂ ਗਈਆਂ ਬਾਰੇ ਵਾਲੀਏ ਟੋਨੇ ਵੱਲੋਂ, ਜਿਹਦੇ ਵਿੱਚ ਉਹਨਾਂ ਨੇ ਸੁੱਖੇ ਮਾਨ ਦਾ ਜ਼ਿਕਰ ਕੀਤਾ ਗਾ ਵੀ ਉਹ ਡਿੱਪੀ ਰਕਬੇ ਦਾ ਰਿਸ਼ਤੇਦਾਰ ਆ। ਸੋ ਉਹ ਪੋਸਟਾਂ ਤੁਸੀਂ ਦੇਖ ਲਿਓ। ਪਰ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਸਿੱਧੇ ਤਰੀਕੇ ਨਾਲ ਤੁਹਾਨੂੰ ਗੱਲਾਂ ਸਮਝਾਉਣੇ ਆ ਵੀ ਇਹਨਾਂ ਦਾ ਰੌਲਾ ਅਸਲ ਦੇ ਵਿੱਚ ਕੀ ਸੀ, ਕਿਉਂ ਸੰਦੀਪ ਨੰਗਲ ਅੰਬੀਆਂ ਦੇ ਜਿਹੜੇ ਲਿੰਕ ਜੱਗੂ ਭਗਵਾਨਪੁਰ ਨਾਲ ਜੋੜੇ ਜਾਂਦੇ ਸੀਗੇ। ਕਬੱਡੀ ਦੇ ਵਿੱਚ ਪਹਿਲਾਂ ਦੋ ਫੈਡਰੇਸ਼ਨਾਂ ਹੀ ਸੀਗੀਆਂ ਪੰਜਾਬ ਦੇ ਵਿੱਚ ਜੇ ਆਪਾਂ ਦੇਖਿਆ ਜਾਵੇ, ਇੱਕ ਟੋਨੀ ਕਾਲਖ ਹੋਣਾ ਦੀ, ਇੱਕ ਸੁਰਜਨ ਚੱਠੇ ਦੀ, ਜੋ ਜਿਸ ਦਾ ਨਾਮ ਸੀ ਨਾਰਥ ਇੰਡੀਅਨ ਫੈਡਰੇਸ਼ਨ, ਤੇ ਉਹਦਾ ਕਰਤਾ ਧਰਤਾ ਸਾਰਾ ਸੁਰਜਨ ਚੱਠਾ ਹੀ ਸੀਗਾ। ਤੁਸੀਂ ਪੁਰਾਣੀਆਂ ਇੰਟਰਵਿਊ ਕੱਢ ਕੇ ਦੇਖ ਲਿਓ, ਦੋ ਹਜ਼ਾਰ ਸੋਲਾਂ, ਸਤਾਰਾਂ, ਅਠਾਰਾਂ ਦੇ ਵਿੱਚ ਹੋਈਆਂ ਵੀਆਂ। ਉਹ ਇੱਕ ਦੋ ਵਿਸ਼ਿਆਂ ਤੇ ਗੱਲਾਂ ਕਰਦਾ ਨਜ਼ਰ ਆ ਰਿਹਾ ਹੈਗਾ ਵੀ ਕਬੱਡੀ ਦੇ ਵਿੱਚ ਨਸ਼ਾ ਬਹੁਤ ਘਰ ਕਰ ਗਿਆ, ਵੀ ਪਲੇਅਰਾਂ ਨੂੰ ਵੀ ਆਪਾਂ ਕਬੱਡੀ ਦੇ ਵਿੱਚੋਂ ਨਸ਼ਾ ਖਤਮ ਕਰਨਾਗਾ। ਤੁਸੀਂ ਹਰ ਇੰਟਰਵਿਊ ਦੇ ਵਿੱਚ ਦੇਖ ਲਿਓ, ਉਹ ਇਹ ਗੱਲ ਕਹਿ ਰਿਹਾ, ਪਤਾ ਨਹੀਂ ਮੈਂ ਕਿੰਨੇ ਕੁ ਬੰਦਿਆਂ ਦੇ ਵੀਜ਼ੇ ਲਵਾ ਤੇ ਬਾਹਰ ਲੈ ਗਿਆ, ਕਿੰਨੇ ਕੁ ਪਲੇਅਰਾਂ ਨੂੰ, ਵੀ ਸੰਦੀਪ ਅਤੇ ਸੁਰਜਣ ਚੱਠਾ ਇੱਕ ਟਾਈਮ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਸੀ। ਵੀ ਕਿਉਂ ਸੁਰਜਣ ਚੱਠੇ ਨੂੰ ਜੇਲ੍ਹ ਜਾਣਾ ਪਿਆ? ਕਿਉਂ ਲੋਕਾਂ ਨੇ ਇਹ ਕਿਹਾ ਵੀ ਸੁਰਜਣ ਚੱਠੇ ਨੇ ਸੰਦੀਪ ਨੰਗਲ ਅੰਬੀਆਂ ਦਾ ਕਤਲ ਕਰਵਾਇਆ? ਹੁਣ ਸੁਰਜਣ ਚੱਠੇ ਨੇ ਇਸ ਦੀ ਸਫਾਈ ਦੇ ਵਿੱਚ ਇਹ ਗੱਲ ਕਹੀ ਸੀ ਵੀ ਜਦੋਂ ਸੰਦੀਪ ਨੰਗਲ ਅੰਬੀਆਂ ਨੇ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਐਮ ਐਲ ਕੇ ਨਾਂ ਦੀ ਫੈਡਰੇਸ਼ਨ ਚਲਾਈ, ਜਿਹਦਾ ਨਾਮ ਸੀ ਮੇਜਰ ਲੀਗ ਕਬੱਡੀ ਫੈਡਰੇਸ਼ਨ, ਤਾਂ ਉਦੋਂ ਮੇਰੇ ਕੋਲੇ ਟੋਨੀ ਕਾਲਖ ਟੋਨੀ ਕਾਲਖ ਤੇ ਉਹਦੇ ਨਾਲ ਮੱਖਣ ਚੜਕ ਇਹ ਆਉਂਦੇ ਹੈਗੇ ਤੇ ਇਹਨਾਂ ਦੇ ਨਾਲ ਸੁਖਚੈਨ ਚੈਨਾ, ਇਹ ਸੁਰਜਣ ਚੱਠੇ ਕੋਲੇ ਆਉਂਦੇ ਆ। ਸੁਰਜਣ ਚੱਠੇ ਨੂੰ ਕਹਿੰਦੇ ਵੀ ਤੇ ਪਛਾਣ ਵਧੀਆ, ਤੂੰ ਪੁਰਾਣਾ ਕਰਤਾ ਧਰਤਾ, ਸਾਰੇ ਤੇਰੀ ਇੱਜ਼ਤ ਕਰਦੇ ਆ, ਵੀ ਸਾਨੂੰ ਗੈਂਗਸਟਰਾਂ ਵੱਲੋਂ ਧਮਕੀਆਂ ਆਉਂਦੀਆਂ ਨੇ, ਸਾਡੇ ਪਲੇਅਰਾਂ ਨੂੰ ਧਮਕੀਆਂ ਆਉਂਦੀਆਂ ਨੇ। ਸੁਰਜਣ ਚੱਠਾ ਕਹਿੰਦਾ ਵੀ ਮੈਂ ਲੋਕਲ ਐਮਐਲਏ ਤੋਂ ਟਾਈਮ ਲੈ ਕੇ ਇਹਨਾਂ ਦੀ ਮੀਟਿੰਗ ਰਖਾਤੀ। ਜਦੋਂ ਮੀਟਿੰਗ ਰਖਾਤੀ, ਉੱਥੇ ਫਿਰ ਇੱਕ ਐਫ ਆਈ ਆਰ ਦਰਜ ਹੁੰਦੀ ਹੈਗੀ, ਐਫ ਆਈ ਆਰ ਇਹਨਾਂ ਵੱਲੋਂ ਕਰਵਾਈ ਜਾਂਦੀ ਹੈਗੀ। ਉਹ ਐਫ ਆਈ ਆਰ ਦੇ ਵਿੱਚ ਦੋ ਨੰਬਰ ਦਿੱਤੇ ਜਾਂਦੇ ਆ, ਇੱਕ ਦੋਨੇ ਨੰਬਰ ਬਾਹਰਲੇ ਹੁੰਦੇ ਹੈਗੇ, ਇੱਕ ਆਸਟ੍ਰੇਲੀਆ ਦਾ ਸ਼ਾਇਦ, ਇੱਕ ਯੂਕੇ ਦਾ ਹੁੰਦਾ, ਤੇ ਉਹਦੇ ਵਿੱਚ ਸਿੱਧਾ ਸਾਫ਼ ਲਿਖਿਆ ਜਾਂਦਾ ਹੈਗਾ ਵੀ ਜੱਗੂ ਭਗਵਾਨਪੁਰੀਆ ਜਿਹੜਾ ਉਹ ਫੈਡਰੇਸ਼ਨਾਂ ਦੇ ਵਿੱਚ ਪਲੇਅਰਾਂ ਨੂੰ ਧਮਕਾ ਰਿਹਾ ਹੈਗਾ। ਹੁਣ ਜੱਗੂ ਭਗਵਾਨਪੁਰੀਆ ਕਿਉਂ ਧਮਕਾ ਰਿਹਾ ਸੀਗਾ? ਸੁਰਜਣ ਚੱਠਾ ਕਹਿੰਦਾ ਵੀ ਇਹ ਪਰਚਾ ਹੋ ਜਾਂਦਾ, ਐਫ ਆਈ ਆਰ ਕੱਟੀ ਜਾਂਦੀ ਆ, ਜਿਹੜੇ ਸੁਖਚੈਨ ਚਹਿਣੇ ਹੁਣ ਟੋਨੀ ਕਾਲਖ ਹੋਣੀ, ਮੱਖਣ ਚੜੈਕ ਹੋਣੀ, ਉਹ ਸਾਰੀ ਗੱਲ ਮੇਰੇ ਤੇ ਸਿੱਟ ਜਾਂਦੇ ਆ, ਆਪ ਨਿਕਲ ਜਾਂਦੇ ਆ। ਕਹਿੰਦਾ ਇਹ ਸੁਰਜਣ ਚੱਠੇ ਦੀ ਜ਼ੁਬਾਨੀ ਆ। ਉਹਨਾਂ ਦਿਨਾਂ ਦੇ ਵਿੱਚ ਐਮ ਐਲ ਕੇ ਬਣ ਜਾਂਦੀ ਹੁੰਦੀ ਆ ਮੇਜਰ ਲੀਗ ਕਬੱਡੀ ਦੀ। ਫਿਰ ਕਹਿੰਦੇ ਮੋਹਰੀ ਇਹਦਾ ਸੰਦੀਪ ਰੱਖਿਆ ਹੁੰਦਾ, ਪਿੱਛੇ ਇਹਦੇ ਸਾਰੀ ਇਨਵੈਸਟਮੈਂਟ ਜੱਗੂ ਭਗਵਾਨਪੁਰੀਏ ਦੀ ਹੁੰਦੀ ਆ। ਕਿਉਂ ਇਹਨਾਂ ਨੇ ਕਿਹਾ ਵੀ ਸੰਦੀਪ ਨੇ ਫੈਡਰੇਸ਼ਨ ਕਿਉਂ ਬਣਾਈ? ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਜਦੋਂ ਇਹ ਸੰਦੀਪ ਨੂੰ ਥਾਪੀ ਦੇ ਦਿੰਦੇ ਆ ਵੀ ਸੰਦੀਪ ਸਾਰਾ ਕੁਝ ਤੂੰ ਕਰਨਾ ਹੈ, ਕਹਿੰਦੇ ਵੀ ਸੰਦੀਪ ਤੇ ਮੰਗੀ ਬਹੁਤ ਪਲੇਅਰਾਂ ਨੂੰ ਲਾਲਚ ਦਿੰਦੇ ਆਗੇ ਵੀ ਤੁਸੀਂ ਹੋਰ ਫੈਡਰੇਸ਼ਨਾਂ ਨੂੰ ਛੱਡੋ, ਸਾਰੀਆਂ ਟੀਮਾਂ ਨੂੰ ਛੱਡੋ, ਤੁਸੀਂ ਸਾਡੀ ਫੈਡਰੇਸ਼ਨ ਮੇਜਰ ਲੀਗ ਕਬੱਡੀ ਦੇ ਵਿੱਚ ਆਓ। ਜਿਹੜੇ ਤਾਂ ਪਲੇਅਰ ਇਹਨਾਂ ਤੋਂ ਲਾਲਚ ਨਾਲ ਪੱਟੇ ਗਏ ਉਹਨਾਂ ਨੂੰ ਲਾਲਚ ਦਿੱਤਾ, ਜਿਹੜੇ ਨਹੀਂ ਪੱਟੇ ਗਏ ਉਹਨਾਂ ਨੂੰ ਧਮਕਾਇਆ, ਜਿਹੜੇ ਫਿਰ ਨਹੀਂ ਧਮਕੇ ਉਹਨਾਂ ਨੂੰ ਡਰਾਇਆ। ਜਿਹਦੇ ਵਿੱਚ ਦੁੱਲਾ ਬੱਗੇ ਪਿੰਡ ਵੀ ਆਇਆ, ਦੁੱਲੇ ਦੇ ਉੱਤੇ ਜਿਵੇਂ ਫਾਇਰਿੰਗ ਹੋਈ ਸੀਗੀ, ਆਪਾਂ ਖਬਰਾਂ ਦੇ ਵਿੱਚ ਦੇਖਿਆ ਹੀ ਹੋਊਗਾ ਕਿੰਨੀਆਂ ਚੱਲੀਆਂ ਸੀ। ਉਹਦੇ ਵਿੱਚ ਕਈ ਪਲੇਅਰ ਆਏ ਸੀ, ਜਿਵੇਂ ਜੋਤਾ ਮਹਿਮਦਵਾਲ, ਉਹਦੇ ਘਰ ਤੇ ਵੀ ਗੋਲੀਆਂ ਚੱਲੀਆਂ ਸੀਗੀਆਂ ਵੀ ਤੂੰ ਏਦਾਂ ਖੇਡਣਾਗਾ। ਤੇ ਜਿਹੜਾ ਇੱਕ ਮੁੰਡਾ ਹੋਰ ਆ ਹਰਿਆਣੇ ਦਾ ਰਿੰਕੂ ਖਰੇਟੀ, ਉਹਦੇ ਵੀ ਕਹਿੰਦੇ ਟਰੈਪ ਲੱਗਿਆ ਸੀ, ਘਰ ਮੂਹਰੇ ਬੰਦੇ ਖੜਦੇ ਰਹਿੰਦੇ ਸੀਗੇ। ਇਹ ਗੱਲਾਂ ਔਨ ਰਿਕਾਰਡ ਇੰਟਰਨੈਟ ਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਬੜੀ ਈਜ਼ੀ ਨਾਲ ਲੱਭ ਜਾਣਗੀਆਂ। ਵੀ ਇਹ ਕਹਿੰਦੇ ਵੀ ਉਹ ਇਸੇ ਕਰਕੇ ਇਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ ਸੀਗਾ ਵੀ ਤੁਸੀਂ ਸਾਡੀ ਫੈਡਰੇਸ਼ਨ ਦੇ ਵਿੱਚ ਖੇਡਣਾ। ਜਦੋਂ ਹੁਣ ਕਹਿੰਦੇ ਵੀ ਸੰਦੀਪ ਨੰਗਲ ਅੰਬੀਆਂ ਦੇ ਘਰਦਿਆਂ ਨੇ ਨਾਮ ਇਹਨਾਂ ਦੇ ਲਿਖਾਏ ਆ, ਜਾਂ ਸੁੱਖੇ ਮਾਨ ਦਾ ਲਿਖਾਇਆ ਜਾਂ ਲਿਖਾਇਆਗਾ ਸੁਰਜਣ ਚੱਠੇ ਦਾ ਕਤਲ ਦੇ ਵਿੱਚ ਸਿੱਧਾ ਸਿੱਧਾ ਹੱਥ ਆ, ਉਹ ਕਿਉਂ ਲਿਖਾਇਆਗਾ? ਉਹਦਾ ਕਹਿੰਦੇ ਕਾਰਨ ਇਹ ਆ, ਜਿਹੜੇ ਉਹਨਾਂ ਵੱਲੋਂ ਜਵਾਬ ਦਿੱਤੇ ਗਏ ਆ, ਇਨ ਕਾਰਨ ਇਹ ਆ ਵੀ ਸੰਦੀਪ ਨੰਗਲ ਅੰਬੀਆਂ ਜਦੋਂ ਕੈਨੇਡਾ ਗਿਆ ਸੀ, ਕਹਿੰਦੇ ਉੱਥੇ ਪੋਜ਼ਿਟਿਵ ਆ ਗਿਆ ਸੀਗਾ ਜਾਂ ਡੋਪ ਟੈਸਟ ਜਾਂ ਡਰੱਗ। ਇਸ ਗੱਲ ਦੇ ਜਾਣਕਾਰ ਨੇ, ਉਹਨਾਂ ਨੂੰ ਪਤਾ ਹੀ ਹੈ ਮੇਰੇ ਤੋਂ ਵੱਧ, ਵੀ ਉਹ ਜਿਹੜੀ ਰਿਪੋਰਟ ਸੀ ਉਹ ਲੀਕ ਹੋ ਗਈ ਸੀ। ਇੰਡੀਆ ਵੀ ਆ ਕੇ ਵੀ ਇਹ ਡੋਪ ਟੈਸਟ ਦੇ ਵਿੱਚ ਪੋਜ਼ਿਟਿਵ ਪਾਇਆ ਗਿਆ ਸੀਗਾ, ਡਰੱਗ ਟੈਸਟ ਦੇ ਵਿੱਚ ਪਾਇਆ ਗਿਆ ਸੀਗਾ, ਵੀ ਸੰਦੀਪ ਤੇ ਸੁਰਜਣ ਚੱਠੇ ਦੀ ਆਪਸ ਦੇ ਵਿੱਚ ਖੜਕ ਵੀ ਸੀ।
ਇਹ ਸੁਰਜਨ ਚੱਠੇ ਨੂੰ ਫੋਰਸ ਕਰਦਾ ਸੀ ਵੀ ਜਿਵੇਂ ਮਰਜ਼ੀ ਕਰ, ਮੇਰਾ ਨਾਂ ਕਢਾ ਇਹ ਲਿਸਟ ਦੇ ਵਿੱਚੋਂ, ਜਿਹੜੀ ਲਿਸਟ ਵਾਇਰਲ ਹੋ ਗਈ ਸੀਗੀ। ਤੇ ਇਹਨਾਂ ਦਿਨਾਂ ਦੇ ਵਿੱਚ ਫਿਰ ਸੰਦੀਪ ਨੇ ਆਪ ਦੀ ਕਹਿੰਦੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਇਹ ਸ਼ੁਰੂ ਕਰ ਲਈ। ਇਹ ਹੁਣ ਸ਼ੁਰੂ ਕਹਿੰਦੇ ਇਹਦਾ ਮੇਨ ਕਾਰਨ, ਮੈਂ ਇੱਕ ਪੋਸਟ ਵੀ, ਇੱਕ ਮਲੇਸ਼ੀਆ ਦੇ ਵਿੱਚ ਕਬੱਡੀ ਕੱਪ ਹੁੰਦਾ, ਉਹਦੇ ਵਿੱਚ ਦੋ ਨਾਮ ਮੈਂਸ਼ਨ ਕੀਤੇ ਹੋਏ ਆ, ਜੱਗੂ ਭਗਵਾਨਪੁਰ ਤੇ ਮੰਨੂ ਭਗਵਾਨਪੁਰ, ਉਹਦਾ ਵੀ ਸਪੈਸ਼ਲ ਧੰਨਵਾਦ ਕੀਤਾ ਵਾਗਾ। ਕਿੱਥੇ ਕੁ ਤੱਕ ਇਹ ਗੱਲਾਂ ਸੱਚੀਆਂ ਨੇ, ਇਹ ਤਾਂ ਜੋ ਲੋਕ ਇਹਨਾਂ ਦੇ ਨਾਲ ਜਾਂ ਸੰਦੀਪ ਦੇ ਨਾਲ ਰਹਿੰਦੇ ਸੀ ਗਰਾਊਂਡ ਦੇ ਉੱਤੇ, ਜਿਨ੍ਹਾਂ ਨੂੰ ਸਭ ਇਹ ਚੀਜ਼ਾਂ ਪਤਾ ਨੇ, ਕਿਉਂਕਿ ਬਹੁਤ ਪਲੇਅਰਾਂ ਨੇ ਕਈਆਂ ਕਈਆਂ ਨੇ ਇਹ ਗੱਲਾਂ ਪਿੱਛੇ ਜੇ ਵੀ ਇੱਕ ਪਲੇਅਰ ਦੀ ਵੀਡੀਓ ਵਾਇਰਲ ਹੋਈ ਸੀ ਵੀ ਦੁੱਲੇ ਬੱਗੇ ਪਿੰਡ ਤੇ ਗੋਲੀ ਚੱਲੀ, ਸਾਨੂੰ ਪਤਾ ਹੀ ਹੈ ਕਿਹਨੇ ਚਲਾਈਆਂ, ਵੀ ਕੋਈ ਬੋਲਿਆ, ਕਿਉਂਕਿ ਕਬੱਡੀ ਦੇ ਵਿੱਚ ਗੈਂਗਸਟਰਵਾਦ ਪੂਰੀ ਤਰ੍ਹਾਂ ਘੁਸਪੇਟ ਕਰ ਗਿਆ। ਹੁਣ ਇਹ ਮੈਂ ਕਿਸੇ ਦੀ ਵਕਾਲਤ ਨਹੀਂ ਕੀਤੀ, ਜਾਂ ਸੁਰਜਣ ਚੱਠੇ ਦੀ ਜਾਂ ਸੁੱਖੇ ਮਾਨ ਦੀ ਮੈਂ ਵਕਾਲਤ ਨਹੀਂ ਕੀਤੀ। ਇਨਸਾਫ ਸਰਕਾਰ ਨੇ ਦੇਣਾ ਤੇ ਸਭ ਤੋਂ ਵੱਡਾ ਜਿਹੜਾ ਇਨਸਾਫ ਆ ਉਹ ਮਹਾਰਾਜ ਨੇ ਦੇਣਾਗਾ, ਵੀ ਕਿੱਥੇ ਕੁ ਤੱਕ ਸਹੀ ਨੇ ਬੰਦੇ, ਕਿੱਥੇ ਕੁ ਤੱਕ ਉਹ ਗਲਤ ਨੇਗੇ। ਪਰ ਕਾਰਨ ਦੇਖੋ ਤੁਸੀਂ, ਕੇਸ ਦੇ ਉੱਤੇ ਪੋਲੀਟਿਕਸ ਕਦੋਂ ਹੋਈ? ਜਦੋਂ ਜਲੰਧਰ ਦੇ ਵਿੱਚ ਇਲੈਕਸ਼ਨ ਦਾ ਟਾਈਮ ਸੀਗਾ, ਐਮਪੀ ਜਿਹੜਾ ਆਮ ਆਦਮੀ ਪਾਰਟੀ 'ਚ ਚਲਿਆ ਗਿਆ ਸੀ ਕਾਂਗਰਸ ਦਾ ਜਦੋਂ ਰਿੰਕੂ, ਉਦੋਂ ਇੱਕ ਟ੍ਰਿਕ ਮਾਰਿਆ ਗਿਆ, ਸੁਰਜਣ ਚੱਠਾ ਫੜਿਆ ਗਿਆ। ਫਿਰ ਵੀਡੀਓ ਵਾਇਰਲ ਹੋਈਆਂ, ਜਿਵੇਂ ਸੁਲਤਾਨ ਦੀ ਹੋਈ, ਸੰਦੀਪ ਦੀ ਵਾਈਫ ਦੀ ਹੋਈ, ਵੀ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਮਤਲਬ ਵੋਟਾਂ ਲੈਣ ਦਾ ਢੰਗ। ਉਸ ਤੋਂ ਬਾਅਦ ਸੁਰਜਣ ਚੱਠਾ ਕਈ ਮਹੀਨੇ ਬਾਅਦ ਫੇਰ ਆ ਜਾਂਦਾ। ਸੁਰਜਣ ਚੱਠੇ ਦਾ ਕੇਸ ਦੇ ਵਿੱਚ ਨਾਮ ਪੈ ਗਿਆ ਜ਼ਰੂਰ, ਪਰ ਉਹ ਹਜੇ ਦੋਸ਼ੀ ਨਹੀਂ ਹੋ ਗਿਆ ਜਿੰਨਾ ਟਾਈਮ ਕੋਰਟ ਨੇ ਉਹਨੂੰ ਦੋਸ਼ੀ ਕਰਾਰ ਨਹੀਂ ਦਿੱਤਾ। ਪਰ ਜੇ ਦੋਸ਼ੀ ਪਾਇਆ ਵੀ ਜਾਂਦਾ, ਬਹੁਤ ਮਾੜੀ ਗੱਲ ਹੈ, ਕਿਉਂਕਿ ਸੰਦੀਪ ਦੇ ਘਰਦਿਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਇਸ ਦੇ ਵਿੱਚ। ਇੱਕ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਜਾਣਾ ਤੇ ਜਵਾਨ ਉਮਰ ਦੇ ਵਿੱਚ ਘਰ ਵਾਲੀ ਦੇ ਸਿਰ ਸਿਰ ਤੋਂ ਘਰ ਵਾਲੇ ਦਾ ਸਾਇਆ ਉੱਠ ਜਾਣਾ ਬਹੁਤ ਵੱਡੀ ਗੱਲ ਹੈ, ਜਿਹਦਾ ਜਾਂਦਾ ਉਹਨਾਂ ਨੂੰ ਪਤਾ ਲੱਗਦਾ ਹੈਗਾ। ਪਰ ਮੇਨ ਕਾਰਨ ਇਹ ਸੀ। ਹੁਣ ਸੰਦੀਪ ਦੇ ਕੁਝ ਦੋਸਤ ਜਿਹੜੇ ਹੈਗੇ ਉਹ ਆਪਸ ਦੇ ਵਿੱਚ ਪਾਟ ਗਏ ਆ। ਫੇਸਬੁੱਕ ਤੇ ਜਿਵੇਂ ਉਹਨਾਂ ਦੀਆਂ ਪੋਸਟਾਂ ਪੈਂਦੀਆਂ, ਹੌਲੀ ਹੌਲੀ ਗੱਲਾਂ ਬਾਹਰ ਆ ਰਹੀਆਂ ਨੇ। ਜਿਵੇਂ ਡਿੱਪੀ ਰਕਬੇ ਨੇ ਇੱਕ ਗੱਲ ਕਹੀ ਆ ਵੀ ਜੱਗੂ ਦੀ ਸੱਜੀ ਬਾਂਹ ਮੰਗੀ ਬੱਗਾ ਪਿੰਡ ਆ। ਇਹ ਹੁਣ ਕਿੰਨੀ ਕੁ ਗੱਲ ਸਹੀ ਆ, ਸਾਡਾ ਥੋੜੇ ਦਿਨਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡਾ ਜਿਹੜਾ ਕੰਟੈਕਟ ਹੈ ਡਿੱਪੀ ਰਕਬੇ ਨਾਲ ਹੋਵੇ, ਕਿਸ ਆਧਾਰ ਤੇ ਇਹ ਗੱਲ ਕਹੀ ਹੈਗੀ। ਜੇ ਇਹ ਗੱਲ ਦਾ ਕੋਈ ਸਬੂਤ ਮਿਲਦਾਗਾ, ਫਿਰ ਮੰਗੀ ਤਾਂ ਸੰਦੀਪ ਦੇ ਨਾਲ ਹੀ ਰਹਿੰਦਾ ਸੀਗਾ। ਅਗਲੇ ਪਾਰਟ ਦੇ ਵਿੱਚ ਨਾ ਮੈਂ ਕਈ ਹੋਰ ਖੁਲਾਸੇ ਕਰਨੇ ਆ, ਜਿਵੇਂ ਸੰਦੀਪ ਨੰਗਲ ਅੰਬੀਆਂ ਦੇ ਕਤਲ ਕੇਸ ਦੇ ਵਿੱਚ ਇੱਕ ਪਰਿਵਾਰ ਨੇ ਸਾਡੇ ਨਾਲ ਸੰਪਰਕ ਕੀਤਾ। ਜੇ ਇਹ ਵੀਡੀਓ ਉਹਨਾਂ ਦਾ ਵੀ ਕੋਈ ਸੁਣਦਾਗਾ, ਅਸੀਂ ਪਰਿਵਾਰ ਦੀ ਗੱਲ ਵੀ ਉਹਨਾਂ ਦੇ ਪਰਿਵਾਰ ਤੱਕ ਪਹੁੰਚਾਵਾਂਗੇ ਵੀ ਇੱਕ ਮੁੰਡੇ ਦਾ ਨਜਾਇਜ਼ ਨਾਮ ਪੈ ਗਿਆ, ਨਾਮ ਤੇ ਨਾਮ, ਵੀ ਜਿਸ ਬੰਦੇ ਦਾ ਨਾਮ ਆਉਣਾ ਚਾਹੀਦਾ ਸੀ ਉਹ ਹਰਿਆਣੇ ਦਾ ਬੰਦਾ ਸੀਗਾ ਤੇ ਪੁਲਿਸ ਵਾਲਿਆਂ ਨੇ ਚੱਕ ਕੇ ਪੰਜਾਬ ਦੇ ਮੁੰਡੇ ਦਾ ਨਾਮ ਪਾਤਾ, ਪਿੰਡ ਉਹਦਾ ਕੋਈ ਹੋਰ ਲਿਖਤਾ, ਜਿੱਥੇ ਉਹ ਰਹਿੰਦਾ ਉਹ ਕੋਈ ਹੋਰ ਲਿਖਤਾ। ਉਹ ਅਗਲੇ ਪਾਰਟ ਦੇ ਵਿੱਚ ਦੱਸੂਗਾ ਵੀ ਪੁਲਿਸ ਉਹਨਾਂ ਦੇ ਸਹੀ ਘਰੇ ਜਾਂਦੀ ਹੈ, ਵੀ ਬਹੁਤ ਨੁਕਸਾਨ ਹੋਇਆ ਇਸ ਚੀਜ਼ ਦੇ ਵਿੱਚ। ਉਹ ਲੋਕਾਂ ਨੂੰ ਸਫਾਈਆਂ ਦਿੰਦਾ ਹੀ ਮਰ ਗਿਆ, ਮਤਲਬ ਜਿਹਨੂੰ ਉਹਨਾਂ ਨੇ ਹੁਣ ਸਾਨੂੰ ਇਹ ਗੱਲ ਕਹੀ ਆ ਵੀ ਰਹਿੰਦੀ ਦੁਨੀਆ ਤੱਕ ਜੇ ਅਸੀਂ ਝੂਠੇ ਪਾਏ ਗਏ ਤਾਂ ਅਸੀਂ ਆਪਦੇ ਆਪ ਨੂੰ ਜੋ ਕਹੋਗੇ ਉਹ ਸਜ਼ਾ ਦੇ ਲਾਂਗੇ। ਉਸ ਵਿਸ਼ੇ ਤੇ ਵੀ ਮੈਂ ਅਗਲੇ ਪਾਰਟ ਦੇ ਵਿੱਚ ਗੱਲ ਕਰੂੰਗਾ। ਹੋ ਸਕਦਾ ਅਗਲੇ ਪਾਰਟ ਦੇ ਵਿੱਚ ਮੈਂ ਡੀਪੀ ਰਕਬੇ ਨਾਲ ਕੋਸ਼ਿਸ਼ ਕਰਾਂ ਵੀ ਤੁਸੀਂ ਸਾਡੇ ਨਾਲ ਫੋਨ ਤੇ ਜ਼ਰੂਰ ਸੰਪਰਕ ਕਰੋ, ਪਰ ਕਾਰਨ ਇਹ ਗੱਲ ਬਿਲਕੁਲ ਕਲੀਅਰ ਹੈ, ਕਬੱਡੀ ਪਲੇਅਰਾਂ ਨੇ ਵੀ ਬਹੁਤ ਗੰਦ ਪਾਇਆ ਸੀਗਾ, ਨੋ ਡਾਊਟ। ਇਹ ਰੀਤ ਚੱਲੀ ਆ ਰਹੀ ਹੈ, ਅੱਜ ਤੋਂ ਨਹੀਂ ਵੀ ਉਹ ਸਾਡੇ 'ਚ ਖੜਾਉਣਾ, ਤੁਸੀਂ ਫੋਨ ਕਰੋ। ਗੈਂਗਸਟਰਾਂ ਦੀਆਂ ਧਮਕੀਆਂ ਤੇ ਫੋਨ ਕਾਲ ਤੇ ਬੰਦੂਕ ਦੀ ਨੋਕ ਤੇ ਖੜਾ ਖੜਾਉਂਦੇ ਹੈਗੇ, ਕਈ ਵਾਰ ਪੈਸੇ ਲੈ ਕੇ ਮੁੱਕਰ ਕੇ ਖੇਡ ਕਿਤੇ ਹੋਰ ਲੈਂਦੇ ਹੈਗੇ। ਕਮੈਂਟਰੇਟਰਾਂ ਦੀਆਂ ਵੀ ਮੈਂ ਵੀਡੀਓ ਲੈ ਕੇ ਆਉਂ, ਜਿਹੜੇ ਵੱਡੇ ਵੱਡੇ ਕਮੈਂਟਰ, ਵੱਡੇ ਵੱਡੇ ਨਾਂ ਨੇ, ਕਿਵੇਂ ਮਤਲਬ ਉਹ ਗੈਂਗਸਟਰਾਂ ਦੀਆਂ ਚਾਪਲੂਸੀਆਂ ਕਰਦੇ ਨੇ। ਜਿਵੇਂ ਇੱਕ ਕਮੈਂਟਰ ਦੀ ਮੈਂ ਵੀਡੀਓ ਵੀ ਲੈ ਕੇ ਆਉਂਗਾ, ਉਹ ਰੋਸਟ ਤਰੀਕੇ ਨਾਲ ਮੈਂ ਲੈ ਕੇ ਆਉਂਗਾ। ਗੋਲੀਆਂ ਉਹ ਗੈਂਗਸਟਰ ਦੇ ਵੱਜੀਆਂ ਸੀ ਗੈਂਗਸਟਰ ਬਾਅਦ ਦੇ ਵਿੱਚ, ਤੇ ਉਹ ਮਹਾਰਾਜ ਉਹ ਬੰਦਾ ਉਹਦੇ ਕੋਲੇ ਬੈਠਾ ਤੇ ਉਹ ਕਮੈਂਟਰੇਟਰ ਆਪਦੀ ਵਾਹ ਵਾਹ ਖੱਟਣ ਦਾ ਮਾਰਾ ਕਰਦਾ, ਉਹ ਲੋਕੋ ਪੰਜਾਬ ਲਈ ਬੰਦੇ ਨੇ ਗੋਲੀਆਂ ਖਾ ਲਈਆਂ। ਸੋ ਗੱਲ ਕਰਾਂਗੇ ਕਮੈਂਟਰੇਟਰਾਂ ਦੀ, ਬਾਈ ਨੇਮ ਮੈਂ ਗੱਲ ਕਰੂੰਗਾ ਵੀ ਕਿਹੜੇ ਕਿਹੜੇ ਕਮੈਂਟਰੇਟਰ ਕਿਹੜੇ ਕਿਹੜੇ ਗੈਂਗਸਟਰ ਨਾਲ ਸੰਪਰਕ ਰਹੇ ਆ, ਕਰਦੇ ਰਹੇ ਆ ਉਹਦੀ ਵਾਹ ਵਾਹ ਖੱਟਣ ਦੇ ਮਾਰੇ ਵੀ ਸਾਨੂੰ ਕੰਮ ਮਿਲੇ, ਸਾਨੂੰ ਲੋਕ ਇਹ ਨਾ ਕਹਿਣ ਉੱਥੇ ਵੀ ਸਾਨੂੰ ਲੋਕ ਦੂਰੋਂ ਦੂਰੋਂ ਬੁਲਾਉਣ, ਇਹ ਬੰਦੇ ਦੀ ਉਹਦੇ ਨਾਲ ਬਣਦੀ ਆ। ਸੋ ਕਿਤੇ ਨਾ ਕਿਤੇ ਕਬੱਡੀ ਦੇ ਵਿੱਚ ਜਿਹੜੀ ਗੈਂਗਸਟਰਾਂ ਦੀ ਘੁਸਪੇਟ ਹੋਈ ਹੈਗੀ, ਉਹ ਕਮੈਂਟਰੇਟਰ ਵੀ ਉਸ ਉਸ ਗੱਲ ਦੇ ਬਹੁਤ ਵੱਡੇ ਕਾਰਨ ਆ। ਜਿਹੜੀਆਂ ਫੈਡਰੇਸ਼ਨਾਂ ਦੀ ਆਪਸ ਦੇ ਵਿੱਚ ਲੜਾਈ ਹੈ, ਇਹਦਾ ਮੇਨ ਮੋਟਿਵ ਉੱਥੇ ਪੈਸਾ ਹੀ ਆ ਜਾਂਦਾ ਹੈਗਾ, ਨੈਕਸਸ, ਕਿਉਂਕਿ ਪੈਸਾ ਬਹੁਤ ਵੱਡੀ ਚੀਜ਼ ਆ। ਜਿਵੇਂ ਹੁਣ ਮੈਨੂੰ ਫੈਡਰੇਸ਼ਨਾਂ ਦਾ ਬਾਹਲਾ ਪਤਾ ਨਹੀਂ, ਵੱਡੇ ਲੈਵਲ ਤੇ ਇਨਵੈਸਟਮੈਂਟਾਂ, ਵੱਡੇ ਲੈਵਲ ਤੇ ਵੀਜ਼ਾ ਪਿੱਛੇ ਕਬੂਤਰਬਾਜ਼ੀਆਂ ਹੁੰਦੀਆਂ ਨੇ ਇਹ ਲਾਈਨ ਦੇ ਵਿੱਚ। ਸੋ ਇਹਦੇ ਕਾਰਨ ਫੈਡਰੇਸ਼ਨਾਂ ਦੀਆਂ ਆਪਸ ਦੇ ਵਿੱਚ ਕੁੰਡੀਆਂ ਜਿਹੜੀਆਂ ਅੜੀਆਂ ਵੀਆਂ ਨੇ, ਕਿਉਂਕਿ ਅੱਜ ਕੱਲ੍ਹ ਦੌਰ ਹੀ ਸਾਰਾ ਨੈਕਸਸ ਦਾ ਚੱਲਦਾ ਹੈਗਾ, ਆਮ ਬੰਦੇ ਦਾ ਦੌਰ ਨਹੀਂ ਹੈ। ਇਹ ਚੀਜ਼ਾਂ ਦੇ ਪਿੱਛੇ ਬੜੇ ਵੱਡੇ ਵੱਡੇ ਦਿਮਾਗ ਚੱਲ ਰਹੇ ਆ। ਸੋ ਅਗਲੀ ਵੀਡੀਓ ਦੇ ਵਿੱਚ ਹੋਰ ਕਈ ਤੱਥ ਪੇਸ਼ ਤੁਹਾਡੇ ਸਾਹਮਣੇ ਲੈ ਕੇ ਆਉਂਗਾ, ਤਦ ਤੱਕ ਲਈ ਧੰਨਵਾਦ। ਤੇ ਉਹ ਪਰਿਵਾਰ ਨਾਲ ਵੀ ਰਾਬਤਾ ਕਰਾਂਗੇ ਜੋ ਪਰਿਵਾਰ ਸਾਨੂੰ ਕਹਿ ਰਿਹਾ ਵੀ ਸਾਡੇ ਨਾਲ ਨਜਾਇਜ਼ ਧੱਕਾ ਹੋਇਆ। ਆਪਣੇ ਚੈਨਲ ਨੂੰ ਫਿਰ ਕਹਿੰਦੇ ਆ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ comment. ਤਦ ਤੱਕ ਲਈ ਧੰਨਵਾਦ।